Mohali ਦੇ ਗੁਰੂ ਘਰ ਸਾਚਾ ਧੰਨ ਸਾਹਿਬ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜੋ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ gurudwara ਸਾਹਿਬ ਦੀ ਮਰਿਆਦਾ ਨੂੰ ਸਿੱਖ ਲੋਕ ਭੁੱਲ ਚੁੱਕੇ ਨੇ। ਉਹ ਭੁੱਲ ਚੁੱਕੇ ਨੇ ਕਿ ਉਹ gurudwara ਸਾਹਿਬ ਦੇ ਅੰਦਰ ਖੜੇ ਹੋਏ ਨੇ ਤੇ ਲੜਾਈ ਕਰ ਰਹੇ ਨੇ। ਇੱਕ ਦੂਜੇ ਦੀਆਂ ਦਸਤਾਰਾਂ ਨੂੰ ਹੱਥ ਪਾ ਲੈਂਦੇ ਨੇ, ਪਰ ਲੜਾਈ ਕਿਸ ਗੱਲ ਤੋਂ ਹੋ ਰਹੀ ਹੈ ਇਸ ਬਾਰੇ ਜਾਣਕਾਰੀ ਨਹੀਂ ਹੈ। ਪਰ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਉਹ ਖੜੇ ਕਿੱਥੇ ਨੇ ਤੇ ਖੁਦ ਸਿੱਖ ਹੋ ਕੇ ਉਹ ਸਿੱਖ ਮਰਿਆਦਾ ਦਾ ਘਾਣ ਕਰਦੇ ਨੇ। ਇਹ ਵੀਡੀਓ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਗਈ। ਇਹ ਲੜਾਈ ਕਿਸ ਗੱਲ ਤੋਂ ਹੋਈ ਹੈ ਉਸ ਬਾਰੇ ਪਤਾ ਨਹੀਂ ਲੱਗਿਆ, ਪਰ ਹੌਲੀ-ਹੌਲੀ ਇਹ ਲੜਦੇ ਲੜਦੇ ਬਾਹਰ ਆ ਜਾਂਦੇ ਨੇ, ਪਰਿਕਰਮਾ 'ਚ ਆ ਜਾਂਦੇ ਨੇ, ਜਿੱਥੇ ਵੱਡੀ ਗਿਣਤੀ ਵਿੱਚ ਹੋਰ ਲੋਕ ਵੀ ਇਕੱਠੇ ਹੋ ਜਾਂਦੇ ਨੇ। ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਇਹ ਫਿਰ ਵੀ ਇੱਕ ਦੂਜੇ ਦੇ ਨਾਲ ਲੜਦੇ ਦਿਖਾਈ ਦਿੰਦੇ ਨੇ, ਇੱਕ ਦੂਜੇ ਦੀਆਂ ਦਸਤਾਰਾਂ ਨੂੰ ਹੱਥ ਪਾ ਲੈਂਦੇ ਨੇ। ਇੱਕ ਵਿਅਕਤੀ ਦੇ ਵੱਲੋਂ ਇੱਕ ਸਿੱਖ ਬਜ਼ੁਰਗ ਦੀ ਦਸਤਾਰ ਨੂੰ ਹੱਥ ਪਾਇਆ ਗਿਆ, ਉਸ ਦੀ ਦਸਤਾਰ ਤੱਕ ਸਿਰ ਤੋਂ ਲੱਥ ਗਈ। ਇਹਨਾਂ ਨੂੰ ਸ਼ਰਮ ਨਹੀਂ ਆਈ, ਖੁਦ ਵੀ ਇਹਨਾਂ ਨੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਨੇ ਤੇ ਇੱਕ ਸਿੱਖ ਬਜ਼ੁਰਗ ਦੀ ਦਸਤਾਰ ਨੂੰ ਇਹਨਾਂ ਨੇ ਇਸ ਤਰੀਕੇ ਦੇ ਨਾਲ ਹੱਥ ਪਾਇਆ ਕਿ ਉਸ ਦੇ ਸਿਰ ਤੋਂ ਦਸਤਾਰ ਤੱਕ ਲੱਥ ਗਈ। ਉਹਦੇ ਵਾਇਰਲ ਹੋਣ ਤੋਂ ਬਾਅਦ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਰ ਸਿੱਖ ਲੋਕ ਹੀ ਸਿੱਖ ਮਰਿਆਦਾ ਦਾ ਘਾਣ ਕਰ ਰਹੇ ਨੇ ਤੇ ਦੂਜੇ ਲੋਕਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ। ਸਿੱਖਾਂ ਨੂੰ ਪਤਾ ਹੁੰਦਾ ਹੈ ਕਿ gurudwara ਸਾਹਿਬ ਦੇ ਅੰਦਰ ਲੋਕ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਪਰ ਇਸ ਤਰੀਕੇ ਦੇ ਨਾਲ ਇਹ ਜੋ ਤਸਵੀਰਾਂ ਵਾਇਰਲ ਹੋਈਆਂ ਨੇ ਉਸਨੇ ਇੱਕ ਵੱਡੇ ਸਵਾਲ ਸਿੱਖਾਂ ਦੇ ਮਨਾਂ ਦੇ ਅੰਦਰ ਪੈਦਾ ਕਰ ਦਿੱਤੇ ਨੇ ਕਿ ਆਖਰ ਕਿਉਂ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਗੱਲ ਤੋਂ ਲੜਾਈ ਵੀ ਹੋਈ ਹੈ ਤਾਂ gurudwara ਸਾਹਿਬ ਦੇ ਬਾਹਰ ਆ ਕੇ ਵੀ ਤਾਂ ਇਹ ਗੱਲ ਨੂੰ ਸੁਲਝਾ ਸਕਦੇ ਨੇ, ਬੈਠ ਕੇ ਮਸਲੇ ਹੱਲ ਕਰ ਸਕਦੇ ਨੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਖੜੇ ਕਿੱਥੇ ਨੇ। ਜਾਣਕਾਰੀ ਮੁਤਾਬਕ ਦੋ ਧਿਰਾਂ ਦੇ ਵਿੱਚ ਇਹ ਲੜਾਈ ਹੋਈ ਹੈ। ਹੌਲੀ-ਹੌਲੀ ਪਹਿਲਾਂ ਬਹਿਸ ਹੁੰਦੀ ਹੈ ਤੇ ਬਹਿਸ ਲੜਾਈ ਦਾ ਰੂਪ ਧਾਰਨ ਕਰ ਲੈਂਦੀ ਹੈ। ਸਿਰਾਂ ਤੋਂ ਦਸਤਾਰਾਂ ਤੱਕ ਲੱਥ ਜਾਂਦੀਆਂ ਨੇ ਸ਼ਰੇਆਮ। ਉੱਥੇ ਜਿਹੜੇ ਲੋਕ ਖੜੇ ਹੁੰਦੇ ਨੇ, ਇੱਕ ਔਰਤ ਵੀ ਆਉਂਦੀ ਹੈ ਜਿਹੜੀ ਇਹਨਾਂ ਦੋਵਾਂ ਬਜ਼ੁਰਗਾਂ ਦੀ ਲੜਾਈ ਨੂੰ ਹਟਾਉਣ ਦੀ ਕੋਸ਼ਿਸ਼ ਕਰਦੀ ਵੇਖੀ ਜਾ ਸਕਦੀ ਹੈ। ਹੋਰ ਵੀ ਲੋਕ ਇਕੱਠੇ ਹੋ ਜਾਂਦੇ ਨੇ ਜਿਹੜੇ ਬੈਠ ਕੇ ਗੱਲਬਾਤ ਸੁਲਝਾਉਣ ਦੇ ਲਈ ਕਹਿੰਦੇ ਨੇ ਤੇ ਉੱਥੇ ਹੀ ਇੱਕ ਧਿਰ ਦੇ ਵੱਲੋਂ ਪੁਲਿਸ ਸਟੇਸ਼ਨ ਜਾ ਕੇ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ। ਹਾਲਾਂਕਿ ਪੁਲਿਸ ਦੱਸੇਗੀ ਕਿ ਕਿਸ ਲੜਾਈ ਤੋਂ ਰਿਪੀਟ ਹਾਲਾਂਕਿ ਪੁਲਿਸ ਦੱਸੇਗੀ ਕਿ ਕਿਸ ਗੱਲ ਤੋਂ ਇਹ ਲੜਾਈ ਹੋਈ ਹੈ ਤੇ ਗੁਰੂ ਘਰ ਦੇ ਵਿੱਚ ਆਖਰ ਇਹ ਦੋ ਧਿਰਾਂ ਆਪਸ ਦੇ ਵਿੱਚ ਕਿਉਂ ਉਲਝੀਆਂ ਨੇ। ਬਜ਼ੁਰਗ ਕਮੇਟੀ ਮੈਂਬਰ ਨੇ ਜਾਂ ਫਿਰ ਉੱਥੇ ਆਈਆਂ ਸਿੱਖ ਸੰਗਤਾਂ ਜਿਸ ਤਰੀਕੇ ਦੇ ਨਾਲ ਨਤਮਸਤਕ ਹੁੰਦੀਆਂ ਨੇ ਉਹਨਾਂ ਦੇ ਵਿੱਚੋਂ ਹੀ ਨੇ ਨੂੰ ਲੈ ਕੇ ਬਹਿਸ ਹੋਈ ਹੈ। ਇਸ ਤੋਂ ਬਾਅਦ ਫਿਰ ਇਹ ਲੜਾਈ ਦਾ ਰੂਪ ਧਾਰਨ ਕਰ ਲੈਂਦੀ ਹੈ। ਉਹ ਫਿਲਹਾਲ ਅਜੇ ਵੇਖਣਾ ਹੋਵੇਗਾ, ਪਰ ਇਹ ਦੋ ਧਿਰਾਂ ਦੱਸੀਆਂ ਜਾ ਰਹੀਆਂ ਨੇ ਜਿਹੜੀਆਂ ਕਿਸੇ ਗੱਲ ਨੂੰ ਲੈ ਕੇ gurudwara ਸਾਹਿਬ ਦੀ ਪਰਿਕਰਮਾ ਦੇ ਵਿੱਚ ਆਪਸ ਦੇ ਵਿੱਚ ਉਲਝਦੀਆਂ ਨਜ਼ਰ ਆ ਰਹੀਆਂ ਨੇ। ਹੌਲੀ-ਹੌਲੀ ਪਹਿਲਾਂ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਹੁੰਦੇ ਨੇ, ਪਰ ਦੋ ਬਜ਼ੁਰਗਾਂ ਦੇ ਵੱਲੋਂ ਫਿਰ ਇੱਕ ਇਕੱਲੇ ਬਜ਼ੁਰਗ ਨੂੰ ਘੇਰ ਲਿਆ ਜਾਂਦਾ ਹੈ। ਹੱਥੋਂ ਪਾਈ ਉਹਨਾਂ ਦੋ ਬਜ਼ੁਰਗਾਂ ਦੇ ਵੱਲੋਂ ਸ਼ੁਰੂ ਕੀਤੀ ਜਾਂਦੀ ਹੈ। ਸਾਫ਼ ਤੌਰ ਤੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ gurudwara ਸਾਹਿਬ ਦੇ ਅੰਦਰ ਹੀ ਸਿੱਖਾਂ ਦੇ ਵੱਲੋਂ ਹੀ ਸਿੱਖੀ ਦਾ ਘਾਣ ਕੀਤਾ ਗਿਆ, Guru ਸਾਹਿਬ ਦੀ ਮਰਿਆਦਾ ਦਾ ਘਾਣ ਕੀਤਾ ਗਿਆ। ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਪਰ ਸਵਾਲ ਵੀ ਬਹੁਤ ਸਾਰੇ ਖੜੇ ਹੋ ਰਹੇ ਨੇ।